ਕੰਡੀਸ਼ਨ ਠੀਕ ਹੈ ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ ਅਸੀਂ ਬਣ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਨਹੀਂ ਇਦਾਂ ਦੀ ਕੋਈ ਅਪਡੇਟ ਨਹੀਂ ਹੈ ਜੀ ਪਾਣੀ ਉਨਾ ਹੀ ਕਹ ਮੇਨਟੇਨ ਹੈ ਜਿੰਨਾ ਕੱਲ ਮੈਂਟੇਨ ਸੀ بارش ਨੂੰ ਲੈ ਕੇ ਇਹ ਵੀ ਜੇ ਪਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਾ ਜਾ ਸਕਦਾ ਬਟ ਇਹ ਹੈਗਾ ਉੱਥੇ ਥੋੜਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਉਹਨਾਂ ਨੂੰ ਵੀ ਔਰ ਪਰ ਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀ ਘਟ ਜੇ ਤਾਂ ਕਿ ਜੋ ਲੈਵਲ ਹੈ ਉਹਨਾ ਹੀ ਰਹੇ ਅਲਰਟ ਬਿਲਕੁਲ ਹੈਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਹੈ ਸਵੇਰ ਵੀ ਆਪਣੇ ਆਪਣੇ ਜਿਹੜੇ ਕੀ ਪਸ਼ੂ ਹੁਵੇ ਬਜ਼ੁਰਗ ਬਾਤਾਂ ਬੱਚੇ ਹੈਗੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਐ ਰੂਪਾਂ ਤੋਂ ਲੈਣਾ ਅਜਿੱਥੇ ਸਸਰਾਲੀ ਪਿੰਡ ਚ ਹੀ ਖੜੇ ਅਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ ਸਿਚੁਏਸ਼ਨ ਨਾਰਮਲ ਹੈ ਕੋਈ ਘਬਰਾਨ ਦੀ ਲੋੜ ਨਹੀਂ ਹੈ ਸਾਡਾ ਕੰਮ ਇੱਥੇ ਪੂਰੀ ਜੋਰ ਸ਼ੋਰ ਨਾਲ ਚੱਲ ਰਿਹਾ ਹੈ ਜੇ ਤੁਸੀਂ ਸਾਡੀ ਮਦਦ ਕਰ ਸਕਦੇ ਆ ਲੇਬਰ ਦੇ ਰਾਹੀਂ ਮਿੱਟੀ ਦੇ ਬੈਗਸ ਦੇ ਰਾਹੀਂ ਉਧਰ ਆਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਆ ਉਹ ਇੱਥੇ ਜੇ ਤੁਸੀਂ ਪਹੁੰਚਾ ਸਕਦੇ ਹੋ ਪਹੁੰਚਾ ਦਿਓ ਤੇ ਉਧਰ ਆਹੀਂ ਸਾਡੀ ਮਦਦ ਹੋ ਜਾਊਗੀ ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ ਪ੍ਰਸ਼ਾਸਨ ਸਾਡਾ ਇੱਥੇ ਲੱਗਿਆ ਪਿਆ ਹੈ ਧੰਨਵਾਦ ਕੰਡੀਸ਼ਨ ਠੀਕ ਹੈ ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ ਅਸੀਂ ਬਣ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ ਸਰ ਪਾਣੀ ਪੋਰਟ ਛੱਡਿਆ ਜਾ ਰਿਹਾ ਲੇਕਿਨ ਤੱਕ ਕੋਈ ਅਪਡੇਟ ਨਹੀਂ ਹੈ ਨਹੀਂ ਇਦਾਂ ਦੀ ਕੋਈ ਅਪਡੇਟ ਨਹੀਂ ਹੈ ਇਹ ਪਾਣੀ ਉਦਾਂ ਹੀ ਕਿ ਮੇਨਟੇਨ ਹੈ ਜਿੰਨਾ ਕੱਲ ਮੈਂਟੇਨ ਸੀ ਅਜੇ ਤੱਕ ਮੈਂ بارش ਹੋ ਰਹੀ ਉਸ ਨੂੰ ਲੈ ਕੇ ਨਹੀਂ بارش ਨੂੰ ਲੈ ਕੇ ਹੀ ਅਭੀ ਜੇ ਪਾਖੜਾ ਦੇ ਵਿੱਚ ਪਾਣੀ ਪੜਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕਦਾ ਬਟ ਇਹ ਹੈਗਾ ਉੱਥੇ ਥੋੜਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਕਿ ਅਸੀਂ ਰਿਕੁਐਸਟ ਕਰ ਰਹੇ ਹਾਂ ਉਹਨਾਂ ਨੂੰ ਵੀ ਪਰ ਪਰਮਾਤਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਮੀ ਘਟ ਜੇ ਤਾਂ ਕਿ ਜੋ ਲੈਵਲ ਹੈ ਉਹ ਨਾ ਹੀ ਰਹੇ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਗਿਆ ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ ਇੱਥੇ ਗੱਡਗਰੀਆਂ ਨੇ ਤਾਂ ਉਹਦੇ ਵਾਸਤੇ ਕੀ ਉੱਥੇ ਵੀ ਕੰਮ ਚੱਲ ਰਿਹਾ ਤੇ ਤੁਸੀਂ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਏ ਹਾਂ ਤੇ ਉਹਨੂੰ ਦੇਖ ਕੇ ਆ ਜਿੰਨੂੰ ਵੀ ਠੀਕ ਕਰਾਂਗੇ ਸਰ ਕਿਸੇ ਤਰ੍ਹਾਂ ਦਾ ਕੋਈ ਲਾਰਜ ਡੁੱਬ ਦਾ ਰੋਸ ਪਾਸੇ ਅਲਰਟ ਬਿਲਕੁਲ ਆਏਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਸਵੇਰੇ ਵੀ ਆਪਣੇ ਆਪਣੇ ਜਿਹੜੇ ਕਿ ਪਸ਼ੂ ਹੁੰਦੇ ਆ ਬਜ਼ੁਰਗ ਮਾਤਾ ਬੱਚਿਆਂ ਦੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਆਊਟ ਹੱਥ ਲੈ ਲਓ ਸਰ ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕਰੀਏਟ ਕੀਤਾ ਜਾ ਰਿਹਾ ਵੇ ਪਾਣੀ ਪੁੱਟ ਗਏ ਆ ਉਹ ਪਿੰਡਾਂ 'ਚ ਪਾਣੀ ਭਰ ਗਿਆ ਉਹਦੇ ਰਿਗਾਰਡਿੰਗ ਕੀ ਰਿਐਕਸ਼ਨ ਦਿੱਤੇ ਜਾ ਨਹੀਂ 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 ਆਪਾਂ ਤਾਂ ਦੂਰ ਰਹੋ ਪੈਨਿਕ ਬਿਲਕੁਲ ਨਾ ਕਰੀਏਟ ਕਰੋ ਅਸੀਂ ਮੌਕੇ ਤੇ ਹੀ ਖੜੇ ਆ ਬਿਲਕੁਲ ਤੇ ਇੱਥੋਂ ਬੰਨ ਸਾਰਾ 300 ਕੋਟ ਵੀ ਨਹੀਂ ਆਏਗਾ ਫੇਸ ਕਰਕੇ ਤੁਸੀਂ ਬਿਲਕੁਲ ਨਾ ਪੈਨਿਕ ਕਰੋ ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਹੈ ਤੇ ਵੀਰ ਵਰਕਿੰਗ ਸਾਰੇ ਗੁੱਟ ਟਾਈਮ ਤੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਜਲਦ ਅਸੀਂ ਸਿਚੁਏਸ਼ਨ ਮੁਕਾਬਲ ਕਰ ਲਾਂਗੇ ਬਸ ਥੋੜਾ ਜਿਹਾ ਰੁਕ ਜਾਏਗੀ ਸਾਰਾ ਜਿ ਪਾਰਿਸ ਤੇ ਵਿੱਚ ਇੱਕ ਕੰਮ ਚੱਲ ਰਿਹਾ ਹੈ ਬਜੀ ਦੀ ਟੀਮਾਂ ਹਾਂਜੀ ਬਿਲਕੁਲ ਚੱਲ ਰਿਹਾ ਹੈ ਕੰਮ ਅਜਿੱਥੇ ਸਸਰਾਲੀ ਪਿੰਡ ਚ ਹੀ ਖੜੇ ਆਸੀਂ ਤੇ ਇੱਥੇ ਕੰਮ ਚੱਲ ਰਿਹਾ ਹੈ ਸਿਚੁਏਸ਼ਨ ਨਾਰਮਲ ਹੈ ਕੋਈ ਘਬਰਾਨ ਦੀ ਲੋੜ ਨਹੀਂ ਹੈ ਸਾਡਾ ਕੰਮ ਇੱਥੇ ਪੂਰੀ ਜੋਰ ਸ਼ੋਰ ਨਾਲ ਚੱਲ ਰਿਹਾ ਹੈ ਜੇ ਤੁਸੀਂ ਸਾਡੀ ਮਦਦ ਕਰ ਸਕਦੇ ਆਂ ਲੇਬਰ ਦੀ ਰਹੀਂ ਮਿੱਟੀ ਦੇ ਬੈਗਸ ਦੇ ਰਹੀਂ ਉਧਰ ਆਹੀਂ ਤੁਸੀਂ ਸਾਡੀ ਮਦਦ ਕਰ ਸਕਦੇ ਆਂ ਉਹ ਇੱਥੇ ਜੇ ਤੁਸੀਂ ਪਹੁੰਚਾ ਸਕ ਬਟ ਸਾਡਾ ਇੱਥੇ ਕੰਮ ਚੱਲ ਰਿਹਾ ਹੈ ਔਰ ਸਾਡੇ ਸਾਰੇ ਪਿੰਡ ਵਾਲੇ ਪ੍ਰਸ਼ਾਸਨ ਸਾਡਾ ਇੱਥੇ ਲੱਗਿਆ ਹੋਇਆ ਹੈ। ਕੰਡੀਸ਼ਨ ਠੀਕ ਹੈ ਪਾਣੀ ਦਾ ਲੈਵਲ ਨੀਚੇ ਹੋਣ ਕਰਕੇ ਔਰ ਜਿਹੜਾ ਸਾਡਾ ਕੱਲ ਅਸੀਂ ਬਣ ਲਾਇਆ ਸੀ ਉੱਥੇ ਪਾਣੀ ਪਹੁੰਚਿਆ ਲੇਕਿਨ ਕੰਡੀਸ਼ਨ ਠੀਕ ਹੈ ਮਤਲਬ ਪਿੰਡ ਦੇ ਅੰਦਰ ਪਾਣੀ ਨਹੀਂ ਗਿਆ। ਸਰ ਪਾਣੀ ਹੋਰ ਛੱਡਿਆ ਜਾ ਰਿਹਾ ਲੇਕਿਨ ਇਸ ਤੱਕ ਕੋਈ ਅਪਡੇਟ ਨਹੀਂ ਹੈ ਜੀ। ਪਾਣੀ ਉਨਾ ਹੀ ਕਿ ਮੇਨਟੇਨ ਹੈ ਜਿੰਨਾ ਕੱਲ ਮੈਂਟੇਨ ਸੀ। ਸਰ ਜੇ ਬਾਰਿਸ਼ ਹੋ ਰਹੀ ਉਸ ਨੂੰ ਲੈ ਕੇ ਕੀ ਹੈ? ਬਾਰਿਸ਼ ਨੂੰ ਲੈ ਕੇ ਇਹ ਵੀ ਜੇ ਪਾਖੜਾ ਦੇ ਵਿੱਚ ਪਾਣੀ ਭਰਦਾ ਹੈ ਤੇ ਉੱਥੇ ਹੋਰ ਛੱਡਿਆ ਜਾ ਸਕ ਬਟ ਇਹ ਹੈਗਾ ਉੱਥੇ ਥੋੜਾ ਜਿਹਾ ਸਾਡੇ ਕੋਲ ਫੁੱਟ ਦੋ ਫੁੱਟ ਦਾ ਗੈਪ ਹੈਗਾ ਤੇ ਅਸੀਂ ਇਹ ਰਿਕੁਐਸਟ ਕਰ ਰਹੇ ਹਾਂ ਉਹਨਾਂ ਨੂੰ ਵੀ ਪਰ ਪਰ ਮਾਥਮਾ ਨੂੰ ਵੀ ਇਹ ਰਿਕੁਐਸਟ ਹੈ ਵੀ ਵੀ ਕੱਟ ਜੇ ਤਾਂ ਕਿ ਜੋ ਲੈਵਲ ਹੈ ਉਹਨਾ ਹੀ ਰਹੇ ਬੜਾ ਜਿਵੇਂ ਇੱਕ ਸਾਈਡ ਤੇ ਆਰਜੀ ਬੰਨ ਬਣਾਇਆ ਹੈਗਾ ਦੂਜੀ ਸਾਈਡ ਤੇ ਵੀ ਢਾਹ ਲੱਗ ਰਹੀ ਹੈ ਟਿਕਾ ਡਿਕ ਰਹੀਆਂ ਨੇ ਤਾਂ ਉਸ ਦੇ ਵਾਸਤੇ ਕੀ ਪੰਜਾਬ ਉੱਥੇ ਵੀ ਕੰਮ ਚੱਲ ਰਿਹਾ ਤੇ ਜਿਸ ਇਰੀਗੇਸ਼ਨ ਵਾਲੇ ਉੱਥੇ ਵੀ ਅਸੀਂ ਲੱਗੇ ਹੋਈ ਹਾਂ ਉਹਨੂੰ ਦੇਖ ਕੇ ਆ ਜਿੰਨੂੰ ਵੀ ਠੀਕ ਕਰਾਂਗੇ ਸਰ ਕਿਸੇ ਤਰ੍ਹਾਂ ਦਾ ਕੋਈ ਡਰ ਦੁੱਜਾ ਨਾ ਪਸ ਐਲਰਟ ਬਿਲਕੁਲ ਹੈਗਾ ਪਿੰਡ ਵਾਲਿਆਂ ਨੂੰ ਅਲਰਟ ਕੱਲੀ ਜਾਰੀ ਕਰ ਦਿੱਤਾ ਹੈ ਸਵੇਰੇ ਵੀ ਆਪਣੇ ਆਪਣੇ ਜਿਹੜੇ ਕੀ ਪਸ਼ੂ ਹੋਵੇ ਬਜ਼ੁਰਗ ਪਾਤਾ ਬੱਚੇ ਹੈਗੇ ਉਹਨਾਂ ਨੂੰ ਥੋੜਾ ਜਿਹਾ ਤੁਸੀਂ ਸੇਫ ਐਰੀਆ ਤੋਂ ਲੈ ਜਾਓ ਸਰ ਇੱਕ ਸੋਸ਼ਲ ਮੀਡੀਆ ਤੇ ਪੈਨਿਕ ਬਹੁਤ ਕ੍ਰੀਏਟ ਕੀਤਾ ਜਾ ਰਿਹਾ ਹੈ ਵੇ ਪਾਣੀ ਚੁੱਪ ਗਏ ਜਾਂ ਪਿੰਡਾਂ 'ਚ ਪਾਣੀ ਭਰ ਕੇ ਉਹਦੇ ਰਿਗਾਰਡਿੰਗ ਕੀ ਰਿਐਕਸ਼ਨ ਦਿੱਤੇ ਜਾ ਨਹੀਂ ਨਹੀਂ ਆਪਾਂ ਤਾਂ ਦੂਰ ਰਹੋ ਪੈਨਿਕ ਬਿਲਕੁਲ ਨਾ ਕ੍ਰੀਏਟ ਕਰੋ ਅਸੀਂ ਮੌਕੇ ਤੇ ਹੀ ਖੜੇ ਹਾਂ ਬਿਲਕੁਲ ਤੇ ਇੱਥੋਂ ਬੰਨ ਸਾਰਾ 300 ਕੋਟ ਵੀ ਨਹੀਂ ਹੈਗਾ ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਪਾਣੀ ਕਰੋ ਕੋਈ ਪਾਣੀ ਹਜੇ ਤੱਕ ਨਹੀਂ ਭਰਿਆ ਤੇ ਵੀਰ ਵਰਕਿੰਗ ਸਾਰੇ ਗੁੱਟ ਟਾਈਮ ਤੇ ਵਰਕ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਜਲਦ ਅਸੀਂ ਸਿਚੁਏਸ਼ਨ ਨੂੰ ਕਾਬੂ ਕਰ ਲਾਂਗੇ ਬਸ ਮੀਂਹ ਰੁਕ ਜਾਏਗਾ ਸਾਰਾ ਜਿਹ ਪਾਰਿਸ਼ ਤੇ ਵਿੱਚ ਇਹ ਕੰਮ ਚੱਲ ਰਿਹਾ ਹੈ ਬੰਜ ਦੀ ਟੀਮਾਂ ਹਾਂਜੀ ਬਿਲਕੁਲ ਚੱਲ ਰਿਹਾ ਹੈ ਕੰਮ